ਨਾ ਆਪਰੇਸ਼ਨ, ਨਾ ਇੰਜੈਕਸ਼ਨ, ਨਾ ਪੇਨ ਕਿਲਰ, ਗੋਡਿਆਂ ਤੇ ਗਰੀਸ ਲਾਓ, ਦਰਦਾਂ ਤੋਂ ਛੁਟਕਾਰਾ ਪਾਓ।
ਐਦਾਂ ਆਉਂਦੇ ਸੀਗੇ, ਐਂ ਆਉਂਦੇ ਸੀ, ਐਂ ਗੇੜੇ ਖਾਂਦੇ, ਹੁਣ ਐਂ ਆਉਂਦੇ ਆ ਭੱਜੇ। ਕਹਿੰਦੇ ਯਾਰ ਪ੍ਰਧਾਨ ਜੀ, ਤੁਹਾਡਾ ਧੰਨਵਾਦ ਕਿਵੇਂ ਕਰੀਏ, ਸਾਡੇ ਕੋਲ ਸ਼ਬਦ ਨਹੀਂ ਹੈਗੇ।
ਮਾਤਾ ਜੀ, ਪਹਿਲਾਂ ਜਿਵੇਂ ਹੁਣ ਤੁਰ ਰਹੇ ਹੋ, ਪਹਿਲਾਂ ਐ ਤੁਰਿਆ ਜਾਂਦਾ ਸੀ?
ਨਾ ਜੀ।
ਪਹਿਲਾਂ ਕੀ ਹੁੰਦਾ ਸੀ?
ਪਹਿਲਾਂ ਵੀ ਐ ਤੁਰਦੀ ਸੀ।
ਕਿਵੇਂ?
ਐ ਲੰਗ ਮਾਰ ਕੇ।
ਪਹਿਲਾਂ ਤਾਂ ਬੈਠ ਵੀ ਨਹੀਂ ਹੁੰਦਾ ਸੀ ਤੁਹਾਡੇ ਤੋਂ।
ਨਾ, ਜ਼ਿਆਦਾ ਦੇਰ ਨਹੀਂ ਬੈਠਿਆ ਜਾਂਦਾ।
ਹੁਣ ਤਾਂ ਤੁਸੀਂ ਆਰਾਮ ਨਾਲ ਬੈਠੇ ਹੋ ਫਿਰ। ਕਿੰਨਾ ਟਾਈਮ ਹੋ ਗਿਆ? ਕੀ ਹੋਇਆ, ਕੀਤਾ ਕੀ ਇਹਨਾਂ ਨੇ?
ਇਹਨਾਂ ਨੇ ਗਰੀਸ ਲਾਇਆ ਜੀ।
ਜਿਵੇਂ ਸਾਈਕਲ ਦੀ ਚੈਨ ਗਰੀਸ ਲਾ ਕੇ ਨਰਮ ਕਰ ਦਿੰਦੇ ਨਾ, ਇਹ ਗਰੀਸ ਨਾਲ ਆਪਾਂ ਹਜ਼ਾਰਾਂ ਬੰਦਿਆਂ ਦੇ ਗੋਡੇ ਐ ਮਲਾਈ ਵਰਗੇ ਕਰਤੇ ਆ।
ਕੀ ਪ੍ਰੋਬਲਮ ਲੈ ਕੇ ਆਏ ਸੀ ਇੱਥੇ?
ਇਹ ਲੱਤਾਂ ਦਰਦ, ਗੋਡੇ ਪੀੜ ਕਰਦੇ ਮੇਰੇ।
ਗੋਡੇ ਪੀੜ ਕਰਦੇ ਸੀ, ਹੁਣ ਨਹੀਂ ਕਰਦੇ?
ਨਾ, ਓਕੇ ਹੋ ਗਿਆ ਬੋਲੇ, ਪਸੀਨਾ ਹੀ ਪਸੀਨਾ ਹੋ ਗਿਆ ਸਰੀਰ।
ਅੱਛਾ, ਸਾਰਾ ਪਸੀਨਾ ਇਹ
ਸਰੀਰ ਖੋਲਤਾ, ਨਾਲ ਨਸਾਂ ਖੋਲਤੀ ਸਾਰੀਆਂ ਜੀ।
ਕੀ ਕੀਤਾ ਇਹਨਾਂ ਨੇ?
ਇਹਨਾਂ ਨੇ ਗਰੀਸ ਹੀ ਲਾਏ, ਗੋਡੇ ਮਾਲਿਸ਼ ਕਰੀ ਆ।
ਤੁਸੀਂ ਇਹ ਦਾਅਵਾ ਕੀਤਾ ਹੈ ਕਿ ਨਾ ਆਪਰੇਸ਼ਨ, ਨਾ ਇੰਜੈਕਸ਼ਨ, ਨਾ ਪੇਨ ਕਿਲਰ, ਇੰਨਾ ਵੱਡਾ ਦਾਅਵਾ?
ਬਿਲਕੁਲ। ਮਰੀਜ਼ਾਂ ਨੂੰ ਪੁੱਛੋ, ਅਸੀਂ ਕਿਹੜਾ ਕੋਈ ਆਪਰੇਸ਼ਨ ਕਰਦੇ ਆ, ਨਾ ਕੋਈ ਇੰਜੈਕਸ਼ਨ ਲਾਉਂਦੇ ਆ, ਨਾ ਅਸੀਂ ਕੋਈ ਮੈਡੀਸਨ ਦਿੰਦੇ ਆ।
ਅਸੀਂ ਤਾਂ ਬੇਨਤੀ ਕਰਦੇ ਹਾਂ, ਜਿਹੜੇ ਲੋਕ ਹਸਪਤਾਲਾਂ 'ਚ ਆਪਣੀਆਂ ਲੁੱਟਾਂ ਮਚਾਉਂਦੇ, ਲੁੱਟ ਕਰਾਉਂਦੇ ਆ ਆਪਣੀ ਜਾ ਜਾ ਕੇ ਉੱਥੇ, ਤੇ ਜਿਹੜਾ 15-15, 5-5 ਲੱਖ ਜਿਹੜਾ ਇਲਾਜ ਕਰਾਉਂਦੇ, ਇੱਥੇ ਆ ਕੇ ਮੈਨੂੰ ਤਾਂ ਲੱਗਦਾ ਵੀ ਬੜੀ ਪੁੰਨ ਵਾਲੀ ਗੱਲ ਆ ਜੀ।
ਤੁਹਾਨੂੰ ਗੋਡੇ ਟ੍ਰਾਂਸਪਲਾਂਟ ਕਰਾਉਣ ਨੂੰ ਕਹਿੰਦੇ ਸੀ ਵੀ ਗੋਡੇ ਨਵੇਂ ਪਵਾ ਲਓ?
ਹਾਂਜੀ।
ਅੱਛਾ, ਤੁਸੀਂ ਗਰੀਸ ਲਵਾ ਕੇ ਆਏ ਹੋ?
ਹਾਂਜੀ, ਹੁਣ ਮਾਲਿਸ਼ ਕਰਵਾ ਕੇ ਆਈ ਹਾਂ, ਮਸਾਜ।
ਅੱਛਾ, ਕੁਝ ਲੱਗਿਆ ਫਰਕ?
ਹਾਂ, ਹੁਣ ਤੇ ਥੋੜਾ ਰਿਲੀਫ ਮਿਲਿਆ।
ਮੱਲਮ ਜਿਹਾ ਲਾਇਆ ਹੋ ਗਰੀਸ ਜੀ?
ਹਾਂ, ਗਰੀਸ ਜੀ।
ਤੇ ਫਿਰ ਕੀ ਹੋਇਆ ਉਸ ਤੋਂ ਲਾਉਣ ਤੋਂ ਬਾਅਦ?
ਉਸ ਤੇ ਜੀ ਬਹੁਤ ਚਮਰਾਟ ਨਿਕਲਿਆ ਪਿੰਡੇ, ਗੋਡਿਆਂ ਦੇ ਸੇਕ ਨਿਕਲਿਆ, ਆਰਾਮ ਆਇਆ। ਹਾਂਜੀ।
ਤੇ ਹੁਣ ਦਰਦ ਹੈਗਾ ਕਿਤੇ, ਕਿਸੇ ਪਾਸੇ ਦਰਦ ਹੈਗਾ?
ਨਾ ਜੀ, ਹੁਣ ਗੋਡਿਆਂ ਪੂਰਾ ਦਰਦ ਨਹੀਂ।
ਕੀ ਲੱਗਿਆ ਗਰੀਸ ਲਾਉਣ ਤੋਂ ਬਾਅਦ?
ਨਹੀਂ, ਬਹੁਤ ਵਧੀਆ ਉਹਨਾਂ ਨੇ ਮਸਾਜ ਕੀਤੀ, ਠੀਕ ਲੱਗਿਆ, ਫਰਕ ਹੈ।
ਗਰੀਸ ਦੀ ਗੋਡਿਆਂ ਤੇ ਮਾਲਿਸ਼ ਕਰਾਓ ਤੇ ਦਰਦਾਂ ਤੋਂ ਛੁਟਕਾਰਾ ਪਾਓ। ਬਹੁਤ ਵਧੀਆ ਲੱਗਿਆ ਵੈਸੇ।
ਨਾ ਆਪਰੇਸ਼ਨ, ਨਾ ਇੰਜੈਕਸ਼ਨ, ਨਾ ਪੇਨ ਕਿਲਰ, ਗੋਡਿਆਂ ਤੇ ਗਰੀਸ ਲਾਓ, ਦਰਦਾਂ ਤੋਂ ਛੁਟਕਾਰਾ ਪਾਓ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਇਸ ਵੇਲੇ ਦਿਖਾ ਰਹੇ ਹਾਂ ਗੁਰਦੁਆਰਾ ਸਿੰਘ ਸ਼ਹੀਦਾਂ ਦੀਆਂ। ਡਾਕਟਰ ਜਸਪ੍ਰੀਤ ਕੌਰ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਕੈਂਪ ਹੈਗਾ ਲਗਾਇਆ ਜਾ ਰਿਹਾ ਹੈ, ਮਸਾਜ ਕਰਨ ਵਾਲਾ ਮਸਾਜ ਕੈਂਪ ਹੈਗਾ। ਦੇਖੋ, ਕਿਉਂਕਿ ਇਹਨਾਂ ਨੇ ਬੜਾ ਵੱਡਾ ਦਾਅਵਾ ਕੀਤਾ ਗਿਆ ਕਿ ਗੋਡਿਆਂ ਤੇ ਗਰੀਸ ਲਾਓ ਤੇ ਦਰਦਾਂ ਤੋਂ ਛੁਟਕਾਰਾ ਪਾਓ। ਤਸਵੀਰਾਂ ਤੁਹਾਨੂੰ ਅਸੀਂ ਇਸ ਵੇਲੇ ਦਿਖਾ ਰਹੇ ਹਾਂ ਗੁਰਦੁਆਰਾ ਸਿੰਘ ਸ਼ਹੀਦਾਂ ਲਾਂਡਰਾਂ ਦੀਆਂ। ਬਹੁਤ ਸਾਰੇ ਲੋਕ ਹੈਗੇ ਨੇ ਜਿਹੜੇ ਮਸਾਜ ਕਰਵਾ ਕੇ ਇੱਥੋਂ ਆਏ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਪ੍ਰੋਬਲਮ ਸੀ ਔਰ ਕੀ ਉਹਨਾਂ ਨਾਲ ਜਿਹੜਾ ਇੱਥੇ ਹੋਇਆ। ਸੋ ਕੁਝ ਕੁ ਲੋਕ ਨੇ ਜਿਹੜੇ ਇਹ ਗਰੀਸ ਲਗਵਾ ਕੇ ਆਏ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਜਗਤਾਰ ਸਿੰਘ।
ਅੱਛਾ, ਕਿੱਥੋਂ ਆਏ ਹੋ?
ਚੋੜ ਮਾਜਰਾ ਪਿੰਡ।
ਕੀ ਐਕਸਪੀਰੀਅੰਸ ਰਿਹਾ ਤੁਹਾਡਾ ਇੱਥੇ? ਕੀ ਕਰਵਾਇਆ ਤੁਸੀਂ? ਗਰੀਸ ਲਾਈ ਉਹਨਾਂ ਨੇ?
ਹਾਂਜੀ ਹਾਂਜੀ
ਕੀ ਫਰਕ ਹੋਇਆ, ਕੀ ਲੱਗਿਆ ਗਰੀਸ ਲਾਉਣ ਤੋਂ ਬਾਅਦ?
ਨਹੀਂ, ਬਹੁਤ ਵਧੀਆ ਉਹਨਾਂ ਨੇ ਮਸਾਜ ਕੀਤੀ, ਠੀਕ ਲੱਗਿਆ, ਫਰਕ ਹੈ 1-2%।
ਕੀ ਪ੍ਰੋਬਲਮ ਕੀ ਸੀ?
ਬੈਠਿਆ ਨਹੀਂ ਜਾਂਦਾ ਜੀ।
ਬੈਠੇ ਨਹੀਂ ਜਾਂਦੇ ਸੀ?
ਗੋਡਿਆਂ ਭਾਰ ਬੈਠ ਨਹੀਂ ਸਕਦਾ ਮੈਂ।
ਜਮੀ ਨਹੀਂ ਬੈਠ ਸਕਦੇ?
ਨਹੀਂ, 5 ਸਕਿੰਟ, 10 ਸਕਿੰਟ ਇਸ ਤੋਂ ਜ਼ਿਆਦਾ।
ਤੇ ਹੁਣ ਬੈਠ ਕੇ ਦੇਖੋ ਤਾਂ ਜ਼ਰਾ ਵੀ ਬੈਠਿਆ ਜਾਂਦਾ ਨਹੀਂ। ਤੁਸੀਂ ਦੇਖੋ, ਇਹ ਹੁਣੇ ਹੁਣੇ ਜਿਹੜੀ ਇੱਥੇ ਮਸਾਜ ਹੈਗੀ ਉਹ ਕਰਵਾ ਕੇ ਆਏ ਨੇ। ਕਹਿ ਰਹੇ ਸੀ ਸਾਡੇ ਕੋਲੋਂ ਇਸ ਤੋਂ ਪਹਿਲਾਂ ਬੈਠਿਆ ਨਹੀਂ ਸੀ ਜਾਂਦਾ, ਤੇ ਹੁਣ ਦੇਖਦੇ ਵੀ ਇਹਨਾਂ ਕੋਲੋਂ, ਭਾਈ ਸਾਹਿਬ ਕੋਲੋਂ ਬੈਠਿਆ ਜਾ ਰਿਹਾ ਜਾਂ ਨਹੀਂ ਬੈਠਿਆ ਜਾ ਰਿਹਾ। ਕੋਸ਼ਿਸ਼ ਕਰ ਸਕਦੇ ਹੋ?
ਹਾਂਜੀ ਹਾਂਜੀ, ਬੈਠ ਤਾਂ ਜਾਊਂਗਾ ਜੀ, ਲੇਕਿਨ ਜ਼ਿਆਦਾ ਦੇਰ ਨਹੀਂ ਬੈਠ ਸਕਦਾ।
ਬੈਠ ਕੇ ਦਿਖਾਓ ਫਿਰ, ਦੇਖਦੇ ਆਪਾਂ ਕਿੰਨੀ ਦੇਰ ਬੈਠ ਸਕਦੇ ਹਾਂ। ਸੋ ਤੁਸੀਂ ਦੇਖੋ, ਇਹ ਵੀਰ ਦਾ ਕਹਿਣਾ ਸੀ ਕਿ ਇਹਨਾਂ ਕੋਲੋਂ ਬਹੁਤਾ ਟਾਈਮ ਬੈਠਿਆ ਨਹੀਂ ਜਾਂਦਾ ਸੀ ਔਰ ਬਿਲਕੁਲ ਵੀ 2, 4, 5 ਸੈਕਿੰਡ ਤੱਕ। ਪਹਿਲਾਂ ਇੰਨਾ ਬੈਠਿਆ ਜਾਂਦਾ ਸੀ ਜਿਵੇਂ ਹੁਣ ਬੈਠੇ ਹੋ ਇੰਨਾ ਟਾਈਮ?
ਹੁਣ ਇੱਦਾਂ ਲੱਗ ਰਿਹਾ ਵੀ ਪਿੱਛੇ ਨੂੰ ਗਿਰ ਜਾਊਂਗਾ।
ਅੱਛਾ, ਲੱਗ ਰਿਹਾ, ਮਤਲਬ ਪਹਿਲਾਂ ਤਾਂ ਬੈਠ ਵੀ ਨਹੀਂ ਹੁੰਦਾ ਸੀ ਤੁਹਾਡੇ।
ਨਾ, ਜ਼ਿਆਦਾ ਦੇਰ ਨਹੀਂ ਬੈਠਿਆ ਜਾਂਦਾ।
ਅੱਛਾ, ਹੁਣ ਤਾਂ ਤੁਸੀਂ ਆਰਾਮ ਨਾਲ ਬੈਠੇ ਹੋ। ਫਿਰ ਕਿੰਨਾ ਟਾਈਮ ਹੋ ਗਿਆ? ਕੀ ਹੋਇਆ, ਕੀਤਾ ਕੀ ਇਹਨਾਂ ਨੇ?
ਹੋ ਗਿਆ। ਇਹਨਾਂ ਨੇ ਗਰੀਸ ਲਾਇਆ ਜੀ, ਮਸਾਜ ਕੀਤੀ ਹੈ ਗੋਡਿਆਂ ਦੀ।
ਗਰੀਸ ਲਾ ਕੇ ਹੋ? ਅੱਛਾ, ਕੀ ਹੋਇਆ ਫਿਰ? ਫਿਰ ਕੀ ਹੋਇਆ ਉਸ ਤੋਂ ਬਾਅਦ?
ਉਸ ਤੋਂ ਬਾਅਦ 'ਚ ਬਹੁਤ ਵਧੀਆ ਲੱਗਿਆ ਜੀ।
ਕਿਹੋ ਜਿਹਾ ਲੱਗਿਆ ਕਿ ਉਹ ਕੀ ਲੱਗਿਆ? ਅੱਛਾ, ਸੋ ਤੁਸੀਂ ਦੇਖੋ, ਤੁਸੀਂ ਤਾਂ ਉੱਠ ਵੀ ਖੜੇ ਆਰਾਮ ਨਾਲ।
ਹਾਂਜੀ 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 ਹਾਂਜੀ
ਪ੍ਰਧਾਨ ਜੀ, ਕੀ ਹੋਇਆ, ਕੀ ਇਹਨਾਂ ਨੂੰ ਕੀ ਪ੍ਰੋਬਲਮ ਸੀ ਜਦੋਂ ਤੁਹਾਡੇ ਕੋਲ ਆਏ ਸੀ ਪਹਿਲਾਂ?
ਹਾਂ, ਪਹਿਲਾਂ ਤਾਂ Haqeeqat TV ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੇ ਕੈਂਪ ਦੇ ਵਿੱਚ ਸਹਿਯੋਗ ਦੇਣ ਲਈ ਆਏ ਹੈ। ਤੇ ਇਹ ਵੀਰ ਇਹ ਕਹਿ ਰਿਹਾ ਸੀ ਵੀ ਮੈਥੋਂ ਨਾ ਪੈਰਾਂ ਭਾਰ ਨਹੀਂ ਬੈਠਿਆ ਜਾਂਦਾ, ਤੇ ਨਾ ਤਾਂ ਮੈਂ ਕੱਖ ਵੱਢ ਸਕਦਾ, ਨਾ ਮੈਥੋਂ ਪੈਰਾਂ ਭਾਰ ਹੀ ਨਹੀਂ ਬੈਠਿਆ ਜਾਂਦਾ, ਕੱਖ ਕਿੱਥੋਂ ਵੱਢੂਗਾ। ਮੈਂ ਕਿਹਾ ਆਇਆ ਯਾਰ, ਤੇਰਾ ਇੱਥੇ ਮਸਾਜ ਕਰਦੇ ਆ। ਮਸਾਜ ਕਰੀ ਹੈ, ਭਰਾ ਬੈਠਣ ਲੱਗ ਗਿਆ, ਬੈਠ ਕੇ ਵੀ ਦੇਖ ਲਿਆ। ਇਹਨੂੰ ਕਿਹਾ ਤੂੰ 10 ਕੁ ਦਿਨ ਮੇਰੇ ਕੋਲ ਆ, 10 ਦਿਨਾਂ ਬਾਅਦ ਤੈਨੂੰ ਬੈਠਣ ਕੀ, ਤੂੰ ਕੱਖ ਕੀ ਜਿੰਨੇ ਮਰਜ਼ੀ ਵੱਢੀ ਜਾਏ ਕਰੀ। ਹੈਂ, ਆ ਹੁਣ ਦੇਖ ਲਓ ਤੁਹਾਡੇ ਸਾਹਮਣੇ ਹੈਗਾ।
ਠੀਕ ਕਹਿ ਰਹੇ ਨੇ ਪ੍ਰਧਾਨ ਜੀ?
ਹਾਂਜੀ ਹਾਂਜੀ, ਠੀਕ ਹੈ ਜੀ, ਬਿਲਕੁਲ।
ਜੀ ਜੀ ਜੀ। ਅੱਛਾ, ਜਿਹੜੇ ਲੋਕ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ ਉਹਨਾਂ ਨੂੰ ਕੀ ਕਹੋਗੇ? ਮਤਲਬ ਤੁਹਾਡਾ ਕਿੰਨਾ ਟਾਈਮ ਲੱਗਿਆ ਤੁਹਾਨੂੰ ਇਹ?
ਮਸਾਜ ਉਹਨਾਂ ਨੇ 15 ਮਿੰਟ ਕੀਤੀ।
ਮਤਲਬ 15 ਮਿੰਟ 'ਚ ਤੁਸੀਂ ਬੈਠਣ ਲਾਤਾ ਤੁਹਾਨੂੰ?
ਹਾਂਜੀ, ਫਰਕ ਹੈ ਪਹਿਲਾਂ ਨਾਲੋਂ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸਾਡੇ ਨਾਲ ਇੱਕ ਹੋਰ ਪੱਤਰਕਾਰ ਭਾਈਚਾਰੇ ਦੇ ਵਿੱਚ ਉਹਨਾਂ ਸਾਡੇ ਭਰਾ ਹੈਗੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਉਹਨਾਂ ਨੇ ਵੀ ਇਹ ਗਰੀਸ ਹੁਣੇ ਹੁਣੇ ਲਵਾ ਕੇ ਆਏ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਨਾਂ ਹੈ ਤੁਹਾਡਾ?
ਮੰਗਤ ਸਿੰਘ ਸੈਦਪੁਰ।
ਅੱਛਾ ਮੰਗਤ ਜੀ, ਇਹ ਦੱਸੋ ਵੀ ਤੁਸੀਂ ਗਰੀਸ ਲਵਾਈ ਸੀ ਇੱਥੇ?
ਹਾਂਜੀ ਬਿਲਕੁਲ।
ਕੀ ਹੋਇਆ ਸੀ?
ਸਰ, ਇਹਦਾ ਇੰਨਾ ਕੁ ਫਾਇਦਾ ਹੋਇਆ ਕਿ ਮੈਂ ਕਹਿੰਦਾ ਵੀ ਜਿਹੜੇ ਇੱਥੇ ਹਸਪੀਟਲਾਂ 'ਚ ਲੋਕ ਜਾਂਦੇ ਨੇ ਵੀ ਸਾਡੇ ਗੋਡਿਆਂ 'ਚ ਦਰਦ ਹੁੰਦਾ, ਸਾਨੂੰ ਕਮਰ ਦੇ ਦਰਦ ਹੁੰਦਾ, ਸਾਰਾ ਕੁਝ, ਇਹ ਜਿਹੜਾ ਸੁੱਖ ਆਯੁਰਵੈਦਿਕ ਨੇ ਇੱਥੇ ਗੋਡਿਆਂ ਤੇ ਗਰੀਸ ਲਾ ਲਾ ਕੇ ਮਾਲਿਸ਼ ਕੀਤੀ ਹੈ ਨਾ, ਉਹਦਾ ਇੰਨਾ ਕੁ ਫਾਇਦਾ, ਮੈਂ ਕਹਿੰਦਾ ਵੀ ਇਹ ਜੇ 2 ਮਹੀਨੇ ਕਿਸੇ ਹਸਪੀਟਲ 'ਚ ਦਾਖਲ ਹੋ ਕੇ ਬੰਦਾ ਰਾਜੀ ਹੁੰਦਾ ਤਾਂ ਇੱਥੇ ਮੈਨੂੰ ਲੱਗਦੀ 15 ਕੁ ਮਿੰਟਾਂ 'ਚ ਇਹ।
ਸਿਰਫ 15 ਮਿੰਟ ਲੱਗੇ?
ਸਿਰਫ 15 ਮਿੰਟਾਂ 'ਚ।
ਤੁਹਾਨੂੰ ਕੀ ਪ੍ਰੋਬਲਮ ਸੀ?
ਮੈਨੂੰ ਤਾਂ ਇੰਝ ਸੀਗਾ ਮਾੜਾ ਮੋਟਾ ਪੇਨ ਜਿਹਾ ਹੁੰਦਾ ਸੀ, ਮੈਂ ਕਿਹਾ ਚਲੋ ਮੈਂ ਵੀ ਦੇਖਦਾ ਇੱਥੇ ਨਜ਼ਾਰਾ ਤਾਂ ਨਹੀਂ, ਚਲੋ ਮੈਂ ਚੈੱਕ ਕਰਨ ਆਇਆ ਸੀ।
ਨਜ਼ਾਰਾ ਦੇਖਦੇ ਹਾਂ। ਤੁਸੀਂ ਚੈੱਕ ਕਰਨ ਆਏ ਸੀ ਵੀ ਦੇਖੀਏ ਤਾਂ ਚੈੱਕ ਕਰਨ ਆਏ ਸੀ ਬੇਸਿਕਲੀ ਵੀ ਕੁਝ ਫਰਕ ਫਾਇਦਾ ਹੁੰਦਾ ਵੀ ਹੈ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ, ਬਗੈਰ ਦੱਸੇ ਜੀ।
ਮਤਲਬ ਬਗੈਰ ਦੱਸੇ ਆਏ ਸੀ ਤੁਸੀਂ ਇਹਨਾਂ ਨੂੰ? ਅੱਛਾ, ਤੇ ਫਿਰ ਕੀ ਕਿਹਾ ਇਹਨਾਂ?
ਇਹਨਾਂ ਕਿਹਾ ਵੀ ਸਾਡੇ ਉੱਥੇ ਆਪਣਾ ਤਿੰਨ ਚ ਜਿਹੜਾ ਗੁਰਦੁਆਰਾ ਸਾਹਿਬ ਹੈ ਭਾਈ ਜੀਵਨ ਸਿੰਘ ਜੀ, ਭਾਈ ਜੈਤਾ ਜੀ, ਵੀ ਉੱਥੇ ਕੰਟੀਨਿਊ ਇਲਾਜ ਚੱਲਦਾ ਜੀ।
ਅੱਛਾ,
ਤੇ ਕੋਈ ਵੀ ਪੇਸ਼ੈਂਟ ਆ ਜਿਹਦੇ ਗੋਡਿਆਂ 'ਚ ਦਰਦ ਹੈ, ਮੋਢਿਆਂ 'ਚ, ਕਿਤੇ ਵੀ ਮਤਲਬ ਕੋਈ ਪ੍ਰੋਬਲਮ ਹੈ, ਹੋਰ ਵੀ ਵੈਸੇ ਇਹਨਾਂ ਨੇ ਦੱਸਿਆ ਕਿ ਹੋਰ ਵੀ ਬਿਮਾਰੀਆਂ ਦੇ ਇਲਾਜ ਜਿਹੜੇ ਅਸੀਂ ਕਰਦੇ ਹਾਂ, ਤੇ ਪਰ ਜਿਹੜੀ ਆਹ ਚੀਜ਼ ਗੋਡਿਆਂ ਤੇ ਗਰੀਸ ਲਾਓ ਤੇ ਦਰਦਾਂ ਤੋਂ ਛੁਟਕਾਰਾ ਪਾਓ ਨੇ ਸੁੱਖ
ਠੀਕ ਲਿਖਿਆ ਇਹਨਾਂ ਨੇ, ਕਹਿੰਦੇ ਜੀ ਨਾ ਇੰਜੈਕਸ਼ਨ, ਨਾ ਟੀਕਾ, ਨਾ ਗੋਲੀ, ਨਾ ਕੈਪਸੂਲ, ਨਾ ਆਪਰੇਸ਼ਨ, ਬਸ ਗਰੀਸ ਲਾਓ।
ਬਸ ਸਾਰਾ ਕੁਝ ਫੇਲ ਹੈ। ਗਰੀਸ ਦੀ ਗੋਡਿਆਂ ਤੇ ਮਾਲਸ਼ ਕਰਾਓ ਤੇ ਦਰਦਾਂ ਤੋਂ ਛੁਟਕਾਰਾ ਪਾਓ। ਬਹੁਤ ਵਧੀਆ ਲੱਗਿਆ ਵੈਸੇ।
ਜੀ ਜੀ ਜੀ, ਬਹੁਤ ਬਹੁਤ
ਹਾਂ, ਸਾਡੀ ਆਮ ਆਮ ਜਿਹੜੇ ਮਰੀਜ਼ ਆ ਇਦਾਂ ਦੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਕਿ ਤਿੰਨ ਇਹ ਗੁਰਦੁਆਰਾ ਸਾਹਿਬ ਜਿਹੜਾ ਆਪਣਾ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਹੈ, ਵੀ ਉੱਥੇ ਰੋਜ਼ ਟ੍ਰੀਟਮੈਂਟ ਚੱਲਦਾ ਜੀ ਇਹਨਾਂ ਦੇ ਕਹਿਣ ਅਨੁਸਾਰ। ਤੇ ਅਸੀਂ ਤਾਂ ਬੇਨਤੀ ਕਰਦੇ ਹਾਂ ਜਿਹੜੇ ਲੋਕ ਹਸਪਤਾਲਾਂ 'ਚ ਆਪਣੀਆਂ ਲੁੱਟਾਂ ਮਚਾਉਂਦੇ, ਲੁੱਟ ਕਰਾਉਂਦੇ ਆ ਆਪਣੀ ਜਾ ਜਾ ਕੇ ਉੱਥੇ, ਤੇ ਜਿਹੜਾ 15 15 5 5 ਲੱਖ ਜਿਹੜਾ ਇਲਾਜ ਕਰਾਉਂਦੇ ਇੱਥੇ ਆ ਕੇ, ਮੈਨੂੰ ਤਾਂ ਲੱਗਦਾ ਵੀ ਬੜੀ ਪੁੰਨ ਵਾਲੀ ਗੱਲ ਹੈ ਜੀ ਇਹ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਪੱਤਰਕਾਰ ਸਾਹਿਬ ਤੁਹਾਡਾ।
Thank you, thank you.
ਸੋ ਸਾਡੇ ਨਾਲ ਇੱਕ ਬਾਪੂ ਜੀ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਜਰ ਸਿੰਘ ਜੀ, ਛੋਟੀ ਮਛਲੀ ਖੁਰ ਤੋਂ।
ਅੱਛਾ, ਕਿੱਥੋਂ ਆਏ ਹੋ? ਅੱਛਾ, ਛੋਟੀ ਮਿਸ਼ਰਪੁਰ ਤੋਂ ਆਏ ਹੋ। ਤੇ ਕੀ ਪ੍ਰੋਬਲਮ ਲੈ ਕੇ ਆਏ ਸੀ ਇੱਥੇ?
ਇਹ ਲੱਤਾਂ ਦਰਦ, ਗੋਡੇ ਪੀੜ ਕਰਦੇ ਆ ਮੇਰੇ।
ਗੋਡੇ ਪੀੜ ਕਰਦੇ ਸੀ, ਹੁਣ ਨਹੀਂ ਕਰਦੇ?
ਹਾਂ ਜੀ, ਨਾ ਓਕੇ ਹੋ ਗਿਆ ਬੋਲੇ, ਪਸੀਨਾ ਹੀ ਪਸੀਨਾ ਹੋ ਗਿਆ ਸਰੀਰ।
ਅੱਛਾ, ਸਾਰਾ ਪਸੀਨਾ ਇਹ।
ਹਾਂ, ਸਰੀਰ ਖੋਲਤਾ ਨਾਲ ਨਸਾਂ ਖੋਲਤੀ ਸਾਰੀਆਂ ਜੀ।
ਅੱਛਾ, ਕੀ ਪ੍ਰੋਬਲਮ ਕੀ ਸੀ ਪਹਿਲਾਂ?
ਇਹ ਗੋਡਿਆਂ ਦੀ ਪ੍ਰੋਬਲਮ ਆ ਰਹੀ ਸੀ ਮੈਨੂੰ, ਕਾਫੀ ਵਾਹ ਦਰਦ ਸੀ ਨਾ, ਹੁਣ ਚੱਕਿਆ ਗਏ ਸਾਰੇ।
ਕਿੰਨੀ ਕੁ ਦਰਦ ਸੀ ਤੇ ਹੁਣ ਦਰਦ ਹੈਗਾ? ਕੀ ਕੀਤਾ ਇਹਨਾਂ ਨੇ?
ਇਹਨਾਂ ਨੇ ਗਰੀਸ ਹੀ ਲਾਏ ਗੋਡੇ, ਮਾਲਸ਼ ਕਰੀ ਆ ਜੀ।
ਅੱਛਾ
ਹਾਂਜੀ, ਲੋਕਾਂ ਇਹਨਾਂ ਨੇ ਗੋਡਿਆਂ ਪੈਸੇ ਲਾਉਂਦੇ, ਗੋਡੇ ਪਵਾਉਂਦੇ। ਇਹਦਾ ਸਾਨੂੰ ਬਹੁਤ ਵਧੀਆ ਜੀ, ਸਾਨੂੰ ਤਾਂ ਬਹੁਤ ਵਧੀਆ ਲੱਗਿਆ ਜੀ। ਇਹ ਸੱਚ ਹੈ ਜੀ, ਬਹੁਤ ਵਧੀਆ।
ਅੱਛਾ, ਜਿਹੜਾ ਆ ਗਰਮੀ ਗਰਮੀ ਤੁਸੀਂ ਹੋਏ ਗਰੀਸ ਲਾਉਣ ਤੋਂ ਬਾਅਦ ਕੀਤਾ ਕੀ ਇਸ ਤਰ੍ਹਾਂ ਦਾ ਇਹਨਾਂ ਨੇ?
ਹਾਂ ਗਰੀਸ, ਹਾਂ ਜੀ, ਹੈ ਪਸੀਨਾ ਨਹੀਂ ਇਹ ਮਾਲਸ਼
ਕੀ ਹੋਇਆ ਮਸਾਜ ਕਰਨ ਤੋਂ ਬਾਅਦ?
ਹੈਂ,
ਮਸਾਜ ਕਰਨ ਤੋਂ ਬਾਅਦ ਕੀ ਹੋਇਆ?
ਪਸੀਨਾ ਆ ਗਿਆ, ਸਰੀਰ ਖੋਲਦੇ, ਨਸਾਂ ਖੋਲਦੀਆਂ।
ਨਸਾਂ ਖੁੱਲ ਗਈਆਂ।
ਹਾਂਜੀ,
ਅੱਛਾ, ਜਿਹੜਾ ਮਾੜਾ ਮੋਟਾ ਦਰਦ ਸੀ।
ਉਹ ਵੀ ਚੱਕਿਆ ਗਿਆ ਜੀ।
ਅੱਛਾ, ਇਹ ਕਹਿੰਦੇ ਨੇ ਵੀ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ, ਗੋਡੇ ਬਦਲਾਉਣ ਦੀ ਲੋੜ ਨਹੀਂ, ਟੀਕੇ ਲਵਾਉਣ ਦੀ ਲੋੜ ਨਹੀਂ ਗੋਡਿਆਂ 'ਚ, ਠੀਕ ਹੈ ਇਸ ਤਰੀ?
ਨਾ ਜੀ, ਨਾ ਜੀ, ਹਾਂਜੀ ਹਾਂਜੀ, ਬਹੁਤ ਵਧੀਆ ਜੀ ਤਰੀਕਾ ਹੈ।
ਅੱਛਾ, ਹੂੰ
ਮੈਂ ਕਿਹਾ ਯਾਰ ਸਭ ਦਾ ਭਲਾ ਹੋ, ਵਧੀਆ। ਲੋਕੀ ਗੋਡੇ ਪਾਉਂਦੇ ਆ, ਇੰਨੇ ਦੁਖੀ, ਲੱਖਾਂ ਰੁਪਈਏ ਲਾਉਂਦੇ ਆ, ਕੀ ਫਾਇਦਾ?
ਹੂੰ ਨਹੀਂ, ਗਰੀਸ ਤੋਂ ਬਾਅਦ ਗੋਡੇ ਪਾਉਣ ਤੁਹਾਨੂੰ ਲੱਗਦਾ ਕਿ ਹੁਣ ਲੋੜ ਨਹੀਂ ਹੈ?
ਕੋਈ ਫਾਇਦਾ ਨਹੀਂ। ਨਾ ਲੋੜ ਨਹੀਂ।
ਅੱਛਾ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸਾਡੇ ਨਾਲ ਇੱਕ ਮਾਤਾ ਜੀ ਨੇ ਜਿਨ੍ਹਾਂ ਨੇ ਆਪਣੇ ਗੋਡਿਆਂ ਦੇ ਉੱਤੇ ਗਰੀਸ ਲਵਾਈ ਸੀ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਅੱਛਾ, ਕੀ ਨਾਂ ਹੈ ਤੁਹਾਡਾ?
ਪਰਮਜੀਤ ਕੌਰ ਜੀ, ਚੂਹੜ ਮਾਜਰੇ ਤੋਂ ਜੀ।
ਕਿੱਥੋਂ ਆਏ ਹੋ? ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਸੀ ਤੁਸੀਂ ਇੱਥੇ? ਜਦੋਂ ਗਏ ਹੋ ਅੰਦਰ ਕੀ ਹੁੰਦਾ ਸੀ?
ਗੋਡਿਆਂ ਦਾ ਦਰਦ ਜੀ ਬਹੁਤ।
ਸੀ ਹੁਣ ਨਹੀਂ ਹੁੰਦਾ ਜੀ?
ਹਾਂਜੀ, ਹੁਣ ਨਹੀਂ ਹੁੰਦਾ ਜੀ।
ਬਿਲਕੁਲ ਹੀ ਨਹੀਂ ਹੁੰਦਾ।
ਨਾ ਜੀ, ਹੁਣ ਨਹੀਂ, ਜਮੀ ਨਹੀਂ ਹੁੰਦਾ ਹਾਲ।
ਕਿੰਨੇ ਕੁ ਟਾਈਮ ਦੀ ਪ੍ਰੋਬਲਮ ਹੈ ਤੁਹਾਨੂੰ ਗੋਡਿਆਂ ਦੀ?
ਮੈਨੂੰ ਤਾਂ ਜੀ ਬਹੁਤ ਦੇਰ ਕੀ ਹੈ ਜੀ, ਹੋ ਗਏ 10 ਸਾਲ।
10 ਸਾਲ ਹੋ ਗਏ। ਤੇ 10 ਸਾਲ ਦੇ ਤੁਹਾਡੇ।
ਪੀਜੀਆਈ ਜਾਇਆ ਏ ਜੀ ਸੀ।
ਅੱਛਾ, ਪੀਜੀਆਈ ਜਾਇਆ, ਕੀ ਕਹਿੰਦੇ ਸੀ ਪੀਜੀਆਈ?
ਗੋਡੇ ਬਦਲੋ।
ਗੋਡੇ ਬਦਲੋ।
ਹਾਂਜੀ,
ਤੇ ਫਿਰ ਇੱਥੇ ਇਹਨਾਂ ਨੇ ਕੀ ਕੀਤਾ? ਤੁਸੀਂ ਕਹਿੰਦੇ ਮੇਰੇ ਤਾਂ ਗੋਡੇ ਦੁਖਦੇ ਨਹੀਂ ਹੁਣ।
ਮਾਂ ਸਾਡੇ ਮੈਂ ਕਹਿੰਦੇ ਐਸੇ ਨਹੀਂ ਗੋਡੇ ਬਦਲਣਗੇ ਵੀ ਮੈਨੂੰ।
ਕਿੰਨੇ ਪੈਸੇ ਮੰਗਦੇ ਸੀ ਡਾਕਟਰ?
ਪੈਸੇ ਪੂਸੇ ਨੇ ਕੁਛ ਨਹੀਂ ਕਹਤਾ, ਉਹ ਕਹਿੰਦੇ ਵੀ ਗੋਡੇ ਬਦਲੋ ਬਸ।
ਪੀਜੀਆਈ ਵਾਲਿਆਂ ਨੇ ਕਹਿਤਾ ਸੀ।
ਹਾਂਜੀ
ਹੁਣ ਤਾਂ ਮੈਂ ਤੁਹਾਨੂੰ ਦੇਖ ਰਿਹਾ ਸੀ ਤੁਸੀਂ ਲੰਗਰ ਛਕ ਕੇ ਆਏ, ਦੌੜੇ ਆ ਰਹੇ ਸੀ।
ਹਾਂਜੀ ਹਾਂਜੀ।
ਨਹੀਂ, ਇਹਨਾਂ ਨੇ ਕੀ ਕੀਤਾ, ਲਾਇਆ ਕੀ ਇਹਨਾਂ ਨੇ?
ਇਹਨਾਂ ਨੇ ਜੀ ਮੱਲਮ ਜਿਹਾ ਲਾਇਆ ਜੀ।
ਮੱਲਮ ਜਿਹਾ ਲਾਇਆ ਉਹ ਗਰੀਸ ਜੀ।
ਹਾਂ ਅੰਗਰੇਜ਼ੀ।
ਤੇ ਫਿਰ ਕੀ ਹੋਇਆ ਉਸ ਤੋਂ ਲਾਉਣ ਤੋਂ ਬਾਅਦ?
ਉਸ ਤੇ ਜੀ ਬਹੁਤ ਚਮਰਾਟ ਨਿਕਲਿਆ ਪਿੰਡੇ, ਗੋਡਿਆਂ ਦੇ ਸੇਕ ਨਿਕਲਿਆ, ਆਰਾਮ ਆਇਆ।
ਹਾਂਜੀ।
ਤੇ ਹੁਣ ਦਰਦ ਹੈਗਾ ਕਿਤੇ, ਕਿਸੇ ਪਾਸੇ ਦਰਦ ਹੈਗਾ?
ਨਾ ਜੀ, ਹੁਣ ਗੋਡਿਆਂ ਭੋਰਾ ਦਰਦ ਨਹੀਂ।
ਪੂਰਾ ਦਰਦ ਨਹੀਂ ਹੈ।
ਹਾਂਜੀ।
ਅੱਛਾ, ਜਿਹੜੀਆਂ ਤੁਹਾਨੂੰ ਲੱਗਦਾ ਕਿ ਜੇ ਤੁਸੀਂ ਲਗਾਤਾਰ ਇਹ ਮਸਾਜ ਕਰੀ ਗਏ ਤੇ ਤੁਹਾਡੇ ਗੋਡੇ ਜਿਹੜੇ ਬਦਲਣ ਨੂੰ ਕਹਿੰਦੇ ਸੀ ਡਾਕਟਰ, ਉਹ ਬਚ ਜਾਣਗੇ?
ਹਾਂਜੀ, ਬਸ ਜੂਗੇ ਜੀ।
ਅੱਛਾ, ਇੱਕ ਗੱਲ ਹੋਰ ਦੱਸੋ ਮਾਤਾ ਜੀ, ਜਿਹੜੇ ਤੁਹਾਡੀ ਉਮਰ ਦੀਆਂ ਮਾਤਾਵਾਂ ਨੇ ਸਾਡੀਆਂ, ਆਪਰੇਸ਼ਨ ਤੋਂ ਡਰ ਜਾਂਦੀਆਂ ਨੇ, ਹੌਲ ਜਾਂਦੀਆਂ ਨੇ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਉਹਨਾਂ ਨੂੰ ਦੱਸੂਗਾ ਜੀ ਜਾ ਕੇ, ਕਾਰਡ ਲਿਆ ਜੀ, ਮੈਂ ਕਾਰਡ ਦਿਖਾਉਂਗੀ।
ਕੀ ਦੱਸੋਗੇ?
ਵੀ ਮੈਂ ਉੱਥੇ ਮਸਾਜ ਕਰਾਈ ਸੀ ਗੋਡਿਆਂ ਦੀ, ਮੈਨੂੰ ਫਰਕ ਪੈ ਗਿਆ ਜਦੀ।
ਫਰਕ ਪੈ ਗਿਆ ਜਦੀ, ਫਰਕ ਪੈ ਗਿਆ ਜੀ।
ਹਾਂ ਹਾਂ, ਹਾਂਜੀ।
ਚਲੋ ਮਾਤਾ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਦੇਖੋ ਤੁਸੀਂ, ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ। ਮਾਤਾ ਜੀ ਦਾ ਕਹਿਣਾ ਸੀ ਕਿ ਪਿਛਲੇ 10 ਸਾਲ ਤੋਂ ਉਹਨਾਂ ਨੂੰ ਗੋਡਿਆਂ ਦੀ ਪ੍ਰੋਬਲਮ। ਮਾਤਾ ਜੀ, ਹੁਣ ਤੁਰ ਕੇ ਤਾਂ ਦਿਖਾਓ ਮਾੜਾ ਜਿਹਾ ਜੇ ਤੁਸੀਂ। ਲਓ ਦੇਖੋ, ਇਹ ਮਾਤਾ ਜੀ ਪਹਿਲਾਂ ਤੁਰਨ ਤੋਂ ਵੀ ਅਸਮਰਥ ਸੀ ਔਰ ਹੁਣ ਮਾਤਾ ਜੀ, ਪਹਿਲਾਂ ਜਿਵੇਂ ਹੁਣ ਤੁਰ ਰਹੇ ਹੋ, ਪਹਿਲਾਂ ਐ ਤੁਰਿਆ ਜਾਂਦਾ ਸੀ?
ਨਾ ਜੀ।
ਪਹਿਲਾਂ ਕੀ ਹੁੰਦਾ ਸੀ?
ਪਹਿਲਾਂ ਜੀ ਐ ਤੁਰਦੀ ਤੀ ਐ।
ਕਿਵੇਂ?
ਐ ਐ ਲੰਗ ਮਾਰ ਕੇ।
ਅੱਛਾ, ਲੰਗ ਮਾਰ ਕੇ ਤੁਰਦੇ ਸੀ ਪਹਿਲਾਂ, ਹੁਣ ਠੀਕ ਹੈ।
ਹਾਂ ਹਾਂ ਹਾਂ। ਹਾਂਜੀ।
ਚਲੋ ਬਹੁਤ ਬਹੁਤ ਸ਼ੁਕਰੀਆ ਮਾਤਾ ਜੀ ਆਪਣਾ ਤਜਰਬਾ ਸਾਡੇ ਨਾਲ ਸਾਂਝਾ ਕਰਨ ਲਈ। ਸੋ ਇਹ ਤਸਵੀਰਾਂ ਨੇ, ਮਾਤਾ ਜੀ ਦਾ ਕਹਿਣਾ ਸੀ ਉਹ ਪਹਿਲਾਂ ਲੰਗ ਮਾਰ ਕੇ ਤੁਰਦੇ ਸੀ ਤੇ ਹੁਣ ਜਦੋਂ ਗੋਡਿਆਂ ਦੀ ਗਰੀਸ ਉਹਨਾਂ ਨੇ ਅਪਲਾਈ ਕਰਵਾਈ ਹੈ ਤਾਂ ਉਹਨਾਂ ਨੂੰ ਕਾਫੀ ਜ਼ਿਆਦਾ ਜਿਹੜਾ ਇੱਥੋਂ ਫਰਕ ਨਜ਼ਰ ਆ ਰਿਹਾ। ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਇਸ ਵੇਲੇ ਦਿਖਾ ਰਹੇ ਹਾਂ, ਕੁਝ ਕੁ ਲੋਕ ਹੈਗੇ ਨੇ ਜਿਹੜੇ ਇਸ ਵੇਲੇ ਮਸਾਜ ਕਰਵਾ ਕੇ ਆਏ ਨੇ ਤੇ ਉਹਨਾਂ ਦਾ ਐਕਸਪੀਰੀਅੰਸ ਹੀ ਜਾਵਾਂਗੇ। ਸਾਡੇ ਨਾਲ ਭੈਣ ਜੀ ਨੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਵਿਮਲਜੀਤ ਕੌਰ।
ਅੱਛਾ, ਕਿੱਥੋਂ ਆਏ ਹੋ ਤੁਸੀਂ?
ਅਸੀਂ ਬਾਲੀਵੁੱਡ ਗ੍ਰੀਨ ਸਿਟੀ ਤੋਂ।
ਗ੍ਰੀਨ ਸਿਟੀ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਮੈਨੂੰ ਗੋਡਿਆਂ ਦੀ ਪ੍ਰੋਬਲਮ ਹੈ।
ਪ੍ਰੋਬਲਮ ਹੈ।
ਹਾਂਜੀ।
ਅੱਛਾ, ਤੁਸੀਂ ਗਰੀਸ ਲਵਾ ਕੇ ਆਏ ਹੋ?
ਹਾਂਜੀ, ਹੁਣ ਮਾਲਿਸ਼ ਕਰਵਾ ਕੇ ਆਈ ਹਾਂ, ਮਸਾਜ।
ਅੱਛਾ, ਕੁਝ ਲੱਗਿਆ ਫਰਕ?
ਹਾਂ, ਹੁਣ ਤੇ ਥੋੜਾ ਰਿਲੀਫ ਮਿਲਿਆ ਹੈ।
ਅੱਛਾ, ਕੀ ਹੁੰਦਾ ਸੀ ਪਹਿਲਾਂ, ਇਸ ਤੋਂ ਪਹਿਲਾਂ?
ਦਰਦ ਬਹੁਤ ਸੀ।
ਬਹੁਤ ਜ਼ਿਆਦਾ ਦਰਦ।
ਹਾਂਜੀ।
ਅੱਛਾ, ਕੀ ਕਹਿ ਰਹੇ ਡਾਕਟਰ ਸਾਹਿਬ ਨਾਲ ਕੀ ਗੱਲ ਕਰ ਰਹੇ ਸੀ ਤੁਸੀਂ?
ਡਾਕਟਰ ਸਾਹਿਬ ਨਾਲ ਕਹਿੰਦੇ ਤੁਹਾਨੂੰ ਗੋਡੇ ਕਿਹਾ ਹੋਣਾ ਉਹਨਾਂ ਨੇ ਟ੍ਰਾਂਸਪਲਾਂਟ ਕਰਨ ਵਾਸਤੇ।
ਜੀ ਜੀ ਜੀ।
ਤੇ ਮੈਂ ਕਿਹਾ ਉਹ ਤੇ ਕਿਹਾ ਸੀ, ਲੇਕਿਨ ਮੈਂ ਕਰਵਾਏ ਨਹੀਂ ਅਜੇ ਤੱਕ।
ਅੱਛਾ, ਤੁਹਾਨੂੰ ਗੋਡੇ ਟ੍ਰਾਂਸਪਲਾਂਟ ਕਰਾਉਣ ਨੂੰ ਕਹਿੰਦੇ ਸੀ, ਗੋਡੇ ਨਵੇਂ ਪਵਾ ਲਓ?
ਹਾਂਜੀ।
ਅੱਛਾ, ਤੇ ਤੁਹਾਨੂੰ ਲੱਗਦਾ ਕਿ ਜਿਹੜਾ ਨੁਸਖਾ ਫਾਰਮੂਲਾ ਗੋਡੇ ਖੋਲੇਗਾ, ਮਤਲਬ ਗੋਡਿਆਂ 'ਚ ਗਰੀਸ ਭਰੇਗਾ, ਲੱਗਦਾ ਤੁਹਾਨੂੰ?
ਗੋਡਿਆਂ 'ਚ ਗਰੀਸ ਕੀ ਭਰਨੀ ਉਹਨਾਂ ਨੇ, ਉਹ ਵੈਸੇ ਤੁਹਾਨੂੰ ਪਤਾ ਹੈ ਨਾ, ਆਪਰੇਸ਼ਨ ਵਾਸਤੇ ਕਹਿ ਦਿੰਦੇ ਨੇ ਡਾਕਟਰ ਤੇ। ਤੇ ਵੈਸੇ ਮੈਂ ਕਰਵਾਇਆ ਨਹੀਂ ਅਜੇ, ਮੇਰਾ ਕੋਈ ਉਹ ਨਹੀਂ ਹੈ ਵੀ ਮੈਂ ਕਰਵਾਵਾਂਗੀ ਆਪਰੇਸ਼ਨ। ਵੈਸੇ ਮੈਂ ਮੂਵ ਵਗੈਰਾ ਲਗਾ ਕੇ, ਕੈਪ ਚੜਾ ਕੇ ਨਾ ਤੇ ਚਲਦੀ ਫਿਰਦੀ ਸੀ।
ਤੇ ਹੁਣ ਤੁਹਾਨੂੰ ਕੋਈ ਰਿਲੀਫ ਕਿੰਨਾ ਕੁ ਮਿਲਿਆ?
ਹੁਣ ਤੇ ਥੋੜਾ ਜਿਹਾ ਮਿਲਿਆ ਹੈ, ਲੇਕਿਨ ਚੱਲਾਂਗੀ ਫਿਰ ਪਤਾ ਚੱਲੇਗਾ।
ਫਿਰ ਪਤਾ ਲੱਗੇਗਾ। ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ।
ਹਾਂਜੀ।
ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਹੁਣ ਇਸ ਸਾਰੇ ਕੈਂਪ ਨੂੰ ਆਰਗੇਨਾਈਜ਼ ਕਰਨ ਵਾਲੇ ਗੁਰਦੁਆਰਾ ਭਾਈ ਜੈਤਾ ਜੀ ਦੇ ਜਿਹੜੇ ਪ੍ਰਧਾਨ ਨੇ ਭਾਈ ਰਜਵਿੰਦਰ ਸਿੰਘ ਸਾਡੇ ਨਾਲ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਬਹੁਤ ਵੱਡਾ ਜਿਹੜਾ ਉਹਨਾਂ ਦਾ ਦਾਅਵਾ ਹੈਗਾ ਇੱਥੇ ਉਹ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਨੁਸਖਾ ਫਾਰਮੂਲਾ ਡਾਕਟਰ ਜਸਪ੍ਰੀਤ ਜੀ ਵੱਲੋਂ ਦਿੱਤਾ ਜਾ ਰਿਹਾ ਹੈ ਇੱਥੇ, ਉਹਦੇ ਨਾਲ ਲੋਕਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਬਦਲ ਰਹੀ ਹੈ। ਗੋਡੇ ਨਹੀਂ ਬਦਲੇ ਜਾ ਰਹੇ, ਜ਼ਿੰਦਗੀ ਬਦਲੀ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਦਰਸ਼ਨ ਦਿੱਤੇ ਆ ਕੇ ਸਾਡਾ ਵੀ ਹੌਸਲਾ ਵਧਾਇਆ।
ਜੀ ਜੀ ਜੀ।
ਜਿੰਨਾ ਤੁਸੀਂ ਜਾ ਕੇ ਸਾਡਾ ਹੌਸਲਾ ਵਧਾਉਂਦੇ ਹੋ, ਉਦੋਂ ਜ਼ਿਆਦਾ ਮੇਰਾ ਹੋਰ ਕੰਮ ਕਰਨ ਨੂੰ ਜ਼ਿਆਦਾ ਦਿਲ ਕਰਦਾ ਹੈ। ਇਸੇ ਲਈ ਆਪਾਂ ਇਹ ਚੀਜ਼ ਨਵੀਂ ਲੈ ਕੇ ਆਏ ਹਾਂ।
ਇਹ ਕੀ ਚੀਜ਼ ਕੀਤੀ ਹੈ ਤੁਸੀਂ ਇਹਦੇ ਤੇ ਦੇਖੋ?
ਗੋਡੇ ਨਹੀਂ, ਦਬਾਅ ਬਦਲੋ।
ਠੀਕ ਹੈ, ਕਿਉਂਕਿ ਗੋਡੇ ਨਹੀਂ ਤਾਂ ਜੀਵਨ ਨਹੀਂ, ਜੇ ਗਰੀਸ ਹੈ ਤਾਂ ਗੋਡੇ ਨਹੀਂ। ਸਾਡੇ ਕੋਲੇ ਜਿਹੜਾ ਇਹ ਗਰੀਸ ਹੈ, ਇਹ ਗਰੀਸ ਹੈ ਜਿਹੜਾ, ਇਹ ਹਜ਼ਾਰਾਂ ਬੰਦਿਆਂ ਦੀ ਆਪਾਂ ਗੋਡੇ ਜਿਵੇਂ ਸਾਈਕਲ ਦੀ ਚੈਨ ਗਰੀਸ ਲਾ ਕੇ ਨਰਮ ਕਰ ਦਿੰਦੇ ਨਾ, ਇਹ ਗਰੀਸ ਨਾਲ ਆਪਾਂ ਹਜ਼ਾਰਾਂ ਬੰਦਿਆਂ ਦੇ ਗੋਡੇ ਐ ਮਲਾਈ ਵਰਗੇ ਕਰਤੇ ਆ।
ਗੋਡੇ ਮਲਾਈ ਵਰਗੇ ਕਰ?
ਗੋਡੇ ਵਰਗੇ ਮਲਾਈ ਕਰਕੇ ਬੰਦੇ ਭੱਜੇ ਫਿਰਦੇ ਤੇ ਆਉਂਦੇ। ਮੈਂ ਤੁਹਾਨੂੰ ਦੱਸਾਂ ਨਾ, ਐਕਟਿੰਗ ਕਰਕੇ ਵੀ ਐਦਾਂ ਕਰਦੇ ਆਉਂਦੇ, ਰੋਂਦੇ ਆਉਂਦੇ ਸੀਗੇ ਤੇ ਉਹ ਐਦਾਂ ਆਉਂਦੇ ਸੀਗੇ, ਐਂ ਆਉਂਦੇ ਸੀ, ਚੀਕ ਐਂ ਗੇੜੇ ਖਾਂਦੇ। ਹੁਣ ਐਂ ਆਉਂਦੇ ਆ ਭੱਜੇ, ਕਹਿੰਦੇ ਯਾਰ ਪ੍ਰਧਾਨ ਜੀ ਤੁਹਾਡਾ ਧੰਨਵਾਦ ਕਿਵੇਂ ਕਰੀਏ, ਸਾਡੇ ਕੋਲ ਸ਼ਬਦ ਨਹੀਂ ਹੈਗੇ। ਗੁਜਰਾਤ ਤੋਂ ਬੰਦਾ ਆਇਆ ਸੀ ਮੇਰੇ ਕੋਲੇ, 10 ਦਿਨ ਰਹਿ ਕੇ ਗਿਆ, 10 ਦਿਨ ਉਹਦੀ ਮੈਂ ਮਸਾਜ ਕਰੀ ਹੈ ਇਸੇ ਗਰੀਸ ਨਾਲ। 10 ਦਿਨਾਂ ਬਾਅਦ ਉਹ ਕਹਿੰਦਾ ਮੇਰੇ ਕੋਲ ਸ਼ਬਦ ਨਹੀਂ ਹੈਗੇ ਤੇ ਇੰਨਾ thank you ਕਰਨਾ। ਕਹਿੰਦਾ ਭਾਜੀ ਭੱਜਿਆ ਜਾਂਦਾ ਸੀ ਉਹ, ਜਿਵੇਂ ਐਂ ਭੱਜ ਭੱਜ ਕੇ। ਮੈਂ ਉਹਨੂੰ ਕਿਹਾ ਤੇਰੀ ਵੀਡੀਓ ਬਣਾ ਲਾ, ਕਹਿੰਦਾ ਨਾ ਯਾਰ ਵੀਡੀਓ ਨਾ ਬਣਾਓ, ਵੀ ਭੱਜ ਭੱਜ ਕੇ ਦਿਖਾਵੇ ਮੈਨੂੰ ਉਹ। ਇੰਨਾ ਵਧੀਆ ਰਿਜ਼ਲਟ ਹੈ, ਇਸ ਕਰਕੇ ਇਹ ਭਾਰ।
ਨਹੀਂ, ਤੁਸੀਂ ਇਹ ਦਾਅਵਾ ਕੀਤਾ ਹੈ ਕਿ ਨਾ ਆਪਰੇਸ਼ਨ, ਨਾ ਇੰਜੈਕਸ਼ਨ, ਨਾ ਪੇਨ ਕਿਲਰ, ਇੰਨਾ ਵੱਡਾ ਦਾਅਵਾ?
ਹਾਂਜੀ, ਬਿਲਕੁਲ। ਮੈਂ ਕਹਿੰਦਾ ਦਿੰਦੇ ਨਹੀਂ, ਮਰੀਜ਼ਾਂ ਨੂੰ ਪੁੱਛੋ। ਅਸੀਂ ਕਿਹੜਾ ਕੋਈ ਆਪਰੇਸ਼ਨ ਕਰਦੇ ਹਾਂ, ਨਾ ਕੋਈ ਇੰਜੈਕਸ਼ਨ ਲਾਉਂਦੇ ਹਾਂ, ਨਾ ਅਸੀਂ ਕੋਈ ਮੈਡੀਸਨ ਦਿੰਦੇ ਹਾਂ। ਆਹ ਗਰੀਸ ਹੈ ਮੇਰੇ ਕੋਲ, ਇਹ ਗਰੀਸ ਹੈ ਜਿਹੜਾ ਜਿਵੇਂ ਸਾਈਕਲ ਦੀ ਚੈਨ ਦੇ ਲਾ ਕੇ ਨਰਮ ਕਰ ਦਿੰਦੇ ਆ, ਐਂ ਆਪਾਂ ਗੋਡੇ ਨਰਮ ਕਰ ਦਿੰਦੇ ਆ, ਮੋਢੇ ਜਾਮ ਪਏ ਆ ਕਰ ਦਿੰਦੇ ਆ। ਆ ਜਾਓ, ਪ੍ਰੈਕਟੀਕਲੀ ਦੇਖ ਵੀ ਰਹੇ ਹੋ। ਆਹ ਉੱਥੇ ਸਾਡੇ ਕਲੀਨਿਕ ਤੇ ਆਓ, ਤੁਹਾਨੂੰ ਚੈੱਕ ਕਰਾਵਾਂਗੇ। ਹਾਂ।
ਸੋ ਸਾਡੇ ਨਾਲ ਡਾਕਟਰ ਜਸਪ੍ਰੀਤ ਜੀ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਹੋ ਜਿਹੇ ਮਰੀਜ਼ ਹੈਗੇ ਨੇ ਜਿਹੜੇ ਇੱਥੇ ਪਹੁੰਚ ਰਹੇ ਨੇ ਔਰ ਕੀ ਕੀ ਰਿਲੀਫ ਹੈਗਾ ਉਹ ਲੋਕਾਂ ਨੂੰ ਇਸ ਕੈਂਪ ਦੇ ਵਿੱਚ ਦੇ ਰਹੇ ਨੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ ਤਾਂ ਮੇਰਾ ਇਹੋ ਹੈ ਕਿ ਜਦੋਂ ਵੀ ਤੁਸੀਂ ਕੈਂਪ ਲਗਾਉਣੇ ਹੋ, ਤੁਸੀਂ ਗੋਡਿਆਂ ਨੂੰ ਹੀ ਫੋਕਸ ਕਿਉਂ ਕਰਦੇ ਹੋ?
ਕਿਉਂਕਿ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਜਿਹੜੇ ਆਪਣੇ ਬਜ਼ੁਰਗ ਨੇ ਜਾਂ ਜ਼ਿਆਦਾ ਸਿਟਿੰਗਸ ਜੋਬ ਨੇ ਜਾਂ ਸਾਰਾ ਦਿਨ ਕਿਚਨ 'ਚ ਆਪਾਂ ਖੜ੍ਹੇ ਰਹਿੰਦੇ ਹਾਂ, ਤਾਂ ਆਪਾਂ ਨੂੰ ਜ਼ਿਆਦਾ ਦਿੱਕਤ ਆਉਂਦੀ ਹੈ। ਨੀਜ਼ ਦੀ ਦਿੱਕਤ ਆਉਂਦੀ ਹੈ, ਬੈਕ ਏਕ ਦੀ ਦਿੱਕਤ ਆਉਂਦੀ ਹੈ। ਇਸ ਕਰਕੇ ਅਸੀਂ ਗੋਡਿਆਂ 'ਤੇ ਜ਼ਿਆਦਾ ਫੋਕਸ ਕਰ ਰਹੇ ਹਾਂ, ਕਿਉਂਕਿ ਜਿਹੜੇ ਸਾਡੇ ਬਜ਼ੁਰਗ ਨੇ ਉਹ ਚੱਲ ਫਿਰ ਨਹੀਂ ਪਾਉਂਦੇ। ਈਵਨ ਆਪਣੇ ਥੋੜ੍ਹੇ ਬਹੁਤੇ ਕੰਮ ਲਈ ਵੀ ਉਹ ਖੁਦ ਨਹੀਂ ਚੱਲ ਸਕਦੇ, ਉਹਨਾਂ ਨੂੰ ਕਿਸੇ ਨਾ ਕਿਸੇ ਦਾ ਸਹਾਰਾ ਲੈਣਾ ਪੈਂਦਾ।
ਨਹੀਂ, ਇਹ ਰਾਜਵਿੰਦਰ ਜੀ ਕਹਿ ਰਹੇ ਨੇ ਜਿਹੜਾ ਨੁਸਖਾ ਫਾਰਮੂਲਾ ਇਹ ਹੈ ਇਹਨਾਂ ਦੇ ਕੋਲ ਔਰ ਤੁਸੀਂ ਕੈਂਪਾਂ ਦੇ ਵਿੱਚ ਅਪਲਾਈ ਕਰਦੇ ਹੋ, ਇਸ ਤਰ੍ਹਾਂ ਦਾ ਗਰੀਸ ਦੇ ਵਿੱਚ ਕੀ ਚੀਜ਼ ਪਾਈ ਹੋਈ ਹੈ ਕਿ ਜਿਹੜੇ ਮਤਲਬ ਲੜਖੜਾਉਂਦੇ ਆਉਂਦੇ ਨੇ, ਡਿੱਗਦੇ ਢਹਿੰਦੇ ਆਉਂਦੇ ਨੇ ਤੇ ਭੱਜੇ ਜਾਂਦੇ ਨੇ ਲੋਕ ਇੱਥੋਂ?
ਇਹਦੇ ਵਿੱਚ ਸਾਡੇ ਆਪਣੇ ਹੀ ਕੁਝ ਇਨਗਰੀਡੀਐਂਟਸ ਐਡ ਕੀਤੇ ਹੋਏ ਆ, ਅਸੀਂ ਕੋਈ ਪੇਨ ਕਿਲਰ ਨਹੀਂ ਐਡ ਕੀਤੀ ਹੋਈ। ਇਹ ਸਾਡਾ ਆਪਣਾ ਪ੍ਰੋਡਕਟ ਹੈ ਜੋ ਅਸੀਂ ਖੁਦ ਬਣਾਉਂਦੇ ਹਾਂ, ਜੋ ਸਾਡੇ ਕੋਲ ਸਾਡੇ ਕਲੀਨਿਕ 'ਤੇ ਅਵੇਲੇਬਲ ਹੁੰਦਾ ਹੈ।
ਜੀ ਜੀ ਜੀ। ਅੱਛਾ, ਅਗਰ ਇਹ ਤਾਂ ਇਹ ਤੁਹਾਡਾ ਕੈਂਪ ਹੈਗਾ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ ਕਿਸੇ ਨੇ, ਗੋਡੇ ਆਪਣੇ ਹੋਰ ਚੈੱਕ ਕਰਾਉਣੇ ਹੋਣ ਜਾਂ ਇਹ ਗਰੀਸ ਅਪਲਾਈ ਕਰਕੇ ਦੇਖਣਾ ਹੋਵੇ ਵੀ ਉਹਨਾਂ ਦੇ ਗੋਡਿਆਂ ਤੇ ਕੰਮ ਕਰ ਰਿਹਾ ਹੈ ਜਾਂ ਨਹੀਂ ਕਰ ਰਿਹਾ, ਫਿਰ ਕੀ ਸਾਧਨ ਹੈ?
ਵੈਸੇ ਤਾਂ ਅਸੀਂ ਆਪਣੇ ਕਾਰਡਸ ਵਗੈਰਾ, ਪੈਂਪਲੇਟ ਵਗੈਰਾ, ਔਨਲਾਈਨ ਸਾਰਾ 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 ਕੁਝ ਚੱਲਦਾ ਹੈ। ਈਵਨ ਜੇ ਸਾਨੂੰ ਕਲੀਨਿਕਲੀ ਕਿਸੇ ਨੇ ਮਿਲਣਾ ਹੋਵੇ ਤਾਂ ਉਹ ਮੋਹਾਲੀ ਤਿੰਨ ਫੇਸ ਭਾਈ ਜੈਤਾ ਜੀ ਤੇ ਗੁਰਦੁਆਰਾ ਸਾਹਿਬ ਆ ਕੇ ਸਾਨੂੰ ਉੱਥੇ ਮਿਲ ਸਕਦਾ ਹੈ।
ਅੱਛਾ, ਅਪਲਾਈ ਵੀ ਹੋ ਸਕਦੀ ਹੈ ਜੀ ਉੱਥੇ?
ਬਿਲਕੁਲ, ਅਸੀਂ ਡੇਲੀ ਮਸਾਜ ਦਿੰਦੇ ਹਾਂ ਪੇਸ਼ੈਂਟ ਨੂੰ। ਕੁਝ ਪੇਸ਼ੈਂਟ ਸਾਡੇ ਰੈਗੂਲਰ ਫੋਲੋਅਪਸ 'ਤੇ ਵੀ ਆਉਂਦੇ ਨੇ, ਉਹ ਡੇਲੀ ਸਾਡੇ ਕੋਲ ਥੈਰੇਪੀ ਲੈਂਦੇ ਨੇ 9 ਤੋਂ 6।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਮੈਮ ਸਾਰੀ ਗੱਲਬਾਤ ਦੇ ਲਈ। ਤਸਵੀਰਾਂ ਤੁਹਾਨੂੰ ਅਸੀਂ ਦਿਖਾਈਆਂ ਨੇ ਗੁਰਦੁਆਰਾ ਸਿੰਘ ਸ਼ਹੀਦਾਂ ਲਾਂਡਰਾਂ ਮੋਹਾਲੀ ਦੀਆਂ, ਜਿੱਥੇ ਅੱਜ ਸੁੱਖ ਆਯੁਰਵੈਦਿਕ ਵੱਲੋਂ ਇੱਕ ਕੈਂਪ ਹੈਗਾ ਜਿਹੜਾ ਉਹ ਲਗਾਇਆ ਗਿਆ ਸੀ, ਜਿਸ ਦੇ ਵਿੱਚ ਗੋਡਿਆਂ ਦੀਆਂ, ਮੋਢਿਆਂ ਦੀਆਂ ਜਿਹੜੀਆਂ ਦਿੱਕਤਾਂ, ਪਰੇਸ਼ਾਨੀਆਂ, ਦਰਦਾਂ ਦੇ ਉੱਤੇ ਗਰੀਸ ਲਾ ਕੇ ਜਿਹੜਾ ਸੰਗਤ ਦਾ ਜਿਹੜੇ ਦਰਦ ਹੈਗੇ ਨੇ ਉਹ ਦੂਰ ਕੀਤੇ ਗਏ ਨੇ। ਉਹਨਾਂ ਦਾ ਦਾਅਵਾ ਹੈ ਕਿ ਉਹ ਆਪਰੇਸ਼ਨ ਤੋਂ ਬਚਾ ਲੈਂਦੇ ਨੇ। ਉਹਨਾਂ ਦਾ ਦਾਅਵਾ ਹੈ ਕਿ ਉਹ ਕੋਈ ਟੀਕਾ ਨਹੀਂ ਲਗਾਉਂਦੇ ਔਰ ਉਹਨਾਂ ਦਾ ਇੱਕ ਬਹੁਤ ਵੱਡਾ ਦਾਅਵਾ ਹੈ ਕਿ ਪੇਨ ਕਿਲਰ ਤੋਂ ਪਹਿਲਾਂ ਜਿਹੜਾ ਉਹਨਾਂ ਦੀ ਗਰੀਸ ਹੈਗੀ ਹੈ ਗੋਡਿਆਂ ਦੇ ਉੱਤੇ ਅਗਰ ਕੋਈ ਅਪਲਾਈ ਕਰ ਲੈਂਦਾ ਹੈ, ਦਰਦਾਂ ਵਾਲੀ ਥਾਂ ਦੇ ਉੱਤੇ ਕਿ ਉੱਪਰ ਕੋਈ ਅਪਲਾਈ ਕਰ ਲੈਂਦਾ ਹੈ, ਤਾਂ ਉਹ ਪੇਨ ਕਿਲਰ ਤੋਂ ਕਿਤੇ ਜ਼ਿਆਦਾ ਵਧੀਆ ਕੰਮ ਹੈ ਜਿਹੜਾ ਉਹ ਕਰ ਸਕਦੀ ਹੈ। ਉਮੀਦ ਕਰਦਾ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰੋਗੇ ਜਿਨ੍ਹਾਂ ਲੋਕਾਂ ਨੂੰ ਗੋਡਿਆਂ ਦੀ, ਮੋਢਿਆਂ ਦੀ ਔਰ ਸਰੀਰ ਦੇ ਵਿੱਚ ਕਿਤੇ ਵੀ ਦਰਦਾਂ ਦੀ ਕੋਈ ਦਿੱਕਤ, ਕੋਈ ਪਰੇਸ਼ਾਨੀ ਹੈ। ਔਰ ਜੇਕਰ ਤੁਹਾਡੇ ਮਨ ਦੇ ਵਿੱਚ ਇਹ ਵੀਡੀਓ ਦੇਖਣ ਤੋਂ ਬਾਅਦ ਕੋਈ ਸਵਾਲ, ਕੋਈ ਸ਼ੰਕਾ ਜਾਂ ਕਿਸੇ ਨੇ ਗੋਡਿਆਂ ਬਾਬਤ ਆਪਣੀ ਗੱਲ ਕਰਨੀ ਹੋਵੇ, ਜਿਸ ਤਰੀਕੇ ਨਾਲ ਡਾਕਟਰ ਜਸਪ੍ਰੀਤ ਕੌਰ ਨੇ ਦੱਸਿਆ ਹੈ ਕਿ ਉਹ ਗੁਰਦੁਆਰਾ ਭਾਈ ਜੈਤਾ ਜੀ ਜਿਹੜਾ ਤਿੰਨ ਫੇਜ਼ ਦੇ ਵਿੱਚ ਮੋਹਾਲੀ ਦੇ ਵਿੱਚ ਉਹ ਬੈਠਦੇ ਨੇ ਔਰ ਉੱਥੇ ਹੀ ਸੰਗਤ ਦਾ ਰੋਜ਼ਾਨਾ ਹੈ ਜਿਹੜਾ ਸੇਵਾ ਦੇ ਵਿੱਚ ਉਹ ਲੱਗੇ ਰਹਿੰਦੇ ਨੇ। ਫਿਲਹਾਲ ਉਮੀਦ ਕਰਦੇ ਹਾਂ ਕਿ ਜਿਹੜਾ ਕਿਸੇ ਨੂੰ ਦਿੱਕਤ, ਕੋਈ ਪਰੇਸ਼ਾਨੀ ਹੈ ਤਾਂ ਇਸ ਵੀਡੀਓ ਦੇ ਜ਼ਰੀਏ, ਇਸ ਵੀਡੀਓ ਦੇ ਉੱਤੇ ਜਿਹੜਾ ਨੰਬਰ ਚੱਲ ਰਿਹਾ ਹੈ, ਉਹਨਾਂ ਲੋਕਾਂ ਨਾਲ ਇਹਨਾਂ ਡਾਕਟਰ ਜਸਪ੍ਰੀਤ ਕੌਰ ਦੀ ਟੀਮ ਨਾਲ ਕੰਸਲਟ ਕਰ ਸਕਦੇ ਨੇ। ਧੰਨਵਾਦ।